ਜੇਲਮ ਦੇ ਇਲਾਕੇ ਵਿੱਚੋਂ ਇੱਕ ਸ਼ਰਧਾਲੂ ਇੱਕ ਆਸ ਲੈ ਕੇ ਗੁਰੂ ਰਾਮਦਾਸ ਜੀ ਦੇ ਦਰ ਆਉਂਦਾ ਹੈ। ਜਦੋਂ ਗੁਰੂ ਰਾਮਦਾਸ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਹਜੇ ਵਸਾ ਰਹੇ ਨੇ, ਬੇਅੰਤ ਸੰਗਤਾਂ ਆਉਂਦੀਆਂ, ਬੇਅੰਤ ਸੰਗਤਾਂ ਜਾਂਦੀਆਂ, ਹਜ਼ੂਰ ਰੱਬੀ ਉਪਦੇਸ਼ ਦਿੰਦੇ ਨੇ, ਅੰਮ੍ਰਿਤ ਸਰੋਵਰ ਦੀ ਸੇਵਾ ਚੱਲ ਰਹੀ ਹੈ। ਜੇਲਮ ਦੇ ਇਲਾਕੇ ਵਿੱਚੋਂ ਬੜਾ ਇੱਕ ਗਰੀਬੜਾ ਜਿਹਾ ਬੰਦਾ ਇਹ ਆਸ ਲੈ ਕੇ ਮਨਾ ਗੁਰੂ ਦਰ ਚੱਲੀਏ, ਸੰਗਤਾਂ ਆਉਂਦੀਆਂ, ਗੁਰੂ ਦੇ ਬਚਨ ਵੀ ਸੁਣਾਂਗੇ, ਆਪਣੀ ਕਿਰਤ ਕਾਰ ਵੀ ਕਰਾਂਗੇ। ਤੇ ਉਹਨਾਂ ਉਹਨੇ ਆ ਕੇ ਗੁਰੂ ਘਰ ਦੇ ਬਾਹਰ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਦਰ ਦੇ ਬਾਹਰ ਆਪਣੀ ਰੇਹੜੀ ਲਾ ਲਈ। ਰੇਹੜੀ ਕਾਹਦੀ ਹੈ? ਘੁੰਗਣੀਆਂ ਵੇਚਦਾ। ਘੁੰਗਣੀਆਂ ਤੁਸੀਂ ਸਮਝਦੇ ਹੋ, ਚਣੇ ਨੇ ਜਿਹੜੇ, ਛੋਲੇ ਨੇ ਜਿਹੜੇ, ਉਹਨੂੰ ਉਬਾਲ ਕੇ ਤੇ ਲੂਣ ਮਿਰਚ ਆਦਿਕ ਲਾ ਕੇ ਬਣਾਈਆਂ ਹੁੰਦੀਆਂ ਤੇ ਘੁੰਗਣੀਆਂ ਵੇਚਦਾ। ਉਹਦਾ ਨਾਮ ਹੈ ਭਾਈ ਸੋਮਾ। ਹੁਣ ਰੋਜ਼ਾਨਾ ਸਵੇਰ ਵੇਲੇ ਘੁੰਗਣੀਆਂ ਤਿਆਰ ਕਰਕੇ ਲੈ ਕੇ ਆਉਂਦਾ। ਸ਼ਾਮਾਂ ਤੱਕ ਜਿੰਨੀਆਂ ਸੰਗਤਾਂ ਆਉਂਦੀਆਂ ਤੇ ਉਹ ਲੋੜ ਮੁਤਾਬਕ ਉਹਦੇ ਤੋਂ ਘੁੰਗਣੀਆਂ ਖਰੀਦਦੀਆਂ, ਕਿਰਤਕਾਰ ਕਰਦਾ ਤੇ ਕਦੀ-ਕਦੀ ਜਦੋਂ ਵੀ ਵਕਤ ਬਣਦਾ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਜਾ ਕੇ ਨਮਸਕਾਰ ਕਰਕੇ ਸੰਗਤ ਵਿੱਚ ਬਹਿ ਕੇ ਗੁਰੂ ਦਾ ਉਪਦੇਸ਼ ਵੀ ਸੁਣਦਾ ਹੈ। ਸਤਿਗੁਰੂ ਸ਼ਹਿਰ ਦੀ ਉਸਾਰੀ ਕਰਵਾ ਰਹੇ ਸਨ। ਬਹੱਤਰ ਤਰ੍ਹਾਂ ਦੇ ਵਪਾਰੀ ਬੰਦੇ ਬੁਲਾਏ ਸਨ ਹਜੂਰ ਨੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਇਆ। ਮਹਾਰਾਜ ਸ਼ਾਮ ਵੇਲੇ ਕਈ ਵਾਰ ਸ਼ਹਿਰ ਦੀ ਉਸਾਰੀ ਵੇਖਣ ਆਉਂਦੇ ਸਨ। ਇਤਿਹਾਸ ਕਹਿੰਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੱਜ ਸ਼ਾਮ ਵੇਲੇ ਰੋਜ਼ਾਨਾ ਦੀ ਤਰ੍ਹਾਂ ਆਏ ਤੇ ਸੋਮੇ ਦੀ ਰੇਹੜੀ ਕੋਲ ਆ ਕੇ ਖਲੋ ਗਏ। ਇੱਕ ਬਚਨ ਆਖਿਆ। ਜਦੋਂ ਸਾਹਿਬ ਆਉਂਦੇ ਸਨ, ਸੰਗਤਾਂ ਮੱਥਾ ਟੇਕਦੀਆਂ ਸਨ, ਸੋਮੇ ਨੇ ਵੀ ਚਰਨਾਂ ਤੇ ਮੱਥਾ ਟੇਕਿਆ। ਇੱਕ ਬਚਨ ਆਖਿਆ ਗੁਰੂ ਰਾਮਦਾਸ ਜੀ ਨੇ, ਕਹਿਣ ਲੱਗੇ ਸੋਮਿਆ ਲਿਆ ਮਾਇਆ, ਜਿੰਨੀ ਘੁੰਗਣੀਆਂ ਵੇਚ ਕੇ ਮਾਇਆ ਖੱਟੀ ਹੈ, ਮਾਇਆ ਕਮਾਈ ਹੈ, ਤੇ ਕਹਿਣ ਲੱਗੇ ਸਾਨੂੰ ਲੋੜ ਹੈ, ਲਿਆ ਮਾਇਆ ਲੈ ਕੇ ਆਪਣੀ।
ਹੁਣ ਸੋਮੇ ਦੇ ਕੋਲ, ਘੁੰਗਣੀਆਂ ਵੇਚਣ ਵਾਲੇ ਕੋਲ ਕਿੰਨੀ ਕੁ ਮਾਇਆ ਹੋਵੇਗੀ? ਉਹਨੇ ਆਪਣੇ ਕੋਲ ਮਾਇਆ ਕੱਢੀ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਭੇਟ ਕਰ ਦਿੱਤੀ। ਮਨ ਵਿੱਚੋਂ ਹੀ ਅਰਦਾਸ ਕੀਤੀ, ਮਨ ਹੀ ਮਨ ਅਰਦਾਸ ਕੀਤੀ, ਸਤਿਗੁਰੂ ਮੈਨੂੰ ਪਤਾ ਹੈ ਵੀ ਤੈਨੂੰ ਮੇਰੀ ਮਾਇਆ ਦੀ ਲੋੜ ਨਹੀਂ ਹੈ, ਮੈਂ ਗਰੀਬ ਜਿਹਾ ਬੰਦਾ ਤੇ ਮੇਰੀ ਮਾਇਆ ਨਾਲ ਤੇਰਾ ਕੀ ਸਬਰ ਨੇ, ਤੇਰੇ ਦਰ ਰਾਜੇ ਮਹਾਰਾਜੇ ਢੁਕਦੇ ਨੇ, ਪਰ ਇੱਕ ਕਿਰਪਾ ਕਰਿਓ, ਰਹਿਮਤ ਕਰਿਓ, ਕੋਈ ਅਜਿਹਾ ਜਿਹੜਾ ਮੈਨੂੰ ਕੋਈ ਤੁਸੀਂ ਪੇਪਰ ਪਾਉਣ ਲੱਗੇ ਹੋ, ਇਹਦੇ ਵਿੱਚੋਂ ਬਾਹਰ ਵੀ ਮੈਨੂੰ ਖੁਦ ਹੀ ਕੱਢ ਲੈਣਾ। ਸਾਹਿਬ ਨੇ ਮਾਇਆ ਲਈ ਭਾਈ ਸੋਮੇ ਤੋਂ, ਹਜੂਰ ਚਲੇ ਗਏ। ਹੁਣ ਅੱਜ ਦੂਜਾ ਦਿਨ ਆ ਗਿਆ। ਭਾਈ ਸੋਮਾ ਫਿਰ ਘਰੋਂ ਘੁੰਗਣੀਆਂ ਲੈ ਕੇ ਆਇਆ, ਰੇਹੜੀ ਦੁਕਾਨ ਲਾਈ ਆਪਣੀ। ਸਤਿਗੁਰੂ ਅੱਜ ਫਿਰ ਆਏ। ਅੱਜ ਹਜੂਰ ਬੋਲੇ ਵੀ ਨਾ। ਭਾਈ ਸੋਮੇ ਨੇ ਫਿਰ ਮੱਥਾ ਟੇਕਿਆ ਤੇ ਹਜੂਰ ਨੇ ਇਸ਼ਾਰਾ ਕੀਤਾ ਵੀ ਕੱਢ ਮਾਇਆ, ਜਿੰਨੀ ਵੱਟਤ ਵੱਟੀ ਹੈ। ਤੇ ਸੋਮੇ ਨੇ ਅੱਜ ਪਹਿਲੇ ਦਿਨ ਨਾਲੋਂ ਮਾਇਆ ਘੱਟ ਹੈ ਤੇ ਉਹ ਮਾਇਆ ਗੁਰੂ ਚਰਨਾਂ ਵਿੱਚ ਫਿਰ ਭੇਟ ਕਰ ਦਿੱਤੀ। ਸਾਹਿਬ ਲੈ ਕੇ ਫਿਰ ਚਲੇ ਗਏ। ਨਗਰ ਦੀ ਉਸਾਰੀ ਵੇਖ ਰਹੇ ਨੇ। ਇਤਿਹਾਸ ਕਹਿੰਦਾ ਵੀ ਅੱਜ ਤੀਜਾ ਦਿਨ ਆ ਗਿਆ। ਧੰਨ ਗੁਰੂ ਰਾਮਦਾਸ ਜੀ ਫਿਰ ਆਏ। ਰੋਜ਼ਾਨਾ ਵੇਖਣ ਆਉਂਦੇ ਸਨ ਨਗਰ ਦੀ ਉਸਾਰੀ। ਤੇ ਅੱਜ ਜਦੋਂ ਆਏ ਤੇ ਭਾਈ ਸੋਮਾ ਅੱਜ ਦੁਪਹਿਰ ਵੇਲੇ ਦਾ, ਕਿਉਂਕਿ ਘਰ ਅੱਗੇ ਤੇ ਮਾਇਆ ਕਮਾਉਂਦਾ ਸੀ, ਉਹਦੇ ਵਿੱਚੋਂ ਹੀ ਘੁੰਗਣੀਆਂ ਛੋਲੇ ਖਰੀਦ ਕੇ ਤੇ ਫਿਰ ਦੁਬਾਰਾ ਬਣਾਉਂਦਾ ਸੀ। ਅੱਜ ਤੇ ਦੁਪਹਿਰ ਵੇਲੇ ਦਾ ਵੇਚ ਵੱਟ ਕੇ ਥੋੜੀਆਂ ਜੀਆਂ ਘੁੰਗਣੀਆਂ ਵਿਹਲਾ ਹੋ ਕੇ ਤੇ ਗੁਰੂ ਰਾਮਦਾਸ ਜੀ ਦੀ ਉਡੀਕ ਕਰ ਰਿਹਾ ਸੀ। ਸਤਿਗੁਰੂ ਗੁਰੂ ਰਾਮਦਾਸ ਜੀ ਆਏ। ਫਿਰ ਹਜੂਰ ਨੇ ਇਸ਼ਾਰਾ ਕੀਤਾ ਵੀ ਕੱਢ ਮਾਇਆ, ਅੱਜ ਥੋੜੀ ਜੀ ਮਾਇਆ ਹੈ। ਭਾਈ ਸੋਮੇ ਨੇ ਭੇਟ ਕੀਤੀ। ਹਜੂਰ ਨੇ ਇੱਕ ਬਚਨ ਆਖਿਆ, ਕਹਿਣ ਲੱਗੇ ਵੀ ਭਾਈ ਸੋਮਿਆ, ਪਹਿਲੇ ਦਿਨ ਮਾਇਆ ਜ਼ਿਆਦੇ ਸੀ, ਦੂਜੇ ਦਿਨ ਫਿਰ ਘੱਟ, ਅੱਜ ਤੇ ਬਹੁਤ ਥੋੜੀ ਹੈ, ਤੂੰ ਕੋਈ ਨਾ ਕੋਈ ਗੜਬੜ ਕਰਨਾ ਹੈ, ਬਾਅਦ ਘਾਟ ਕਰਨਾ ਹੈ। ਸੋਮਾ ਗੁਰੂ ਚਰਨਾਂ ਤੇ ਢਹਿ ਪਿਆ, ਕਹਿਣ ਲੱਗਿਆ ਸਤਿਗੁਰੂ ਤੁਸੀਂ ਅੰਤਰਜਾਮੀ ਹੋ, ਮੇਰੇ ਗਰੀਬ ਦੇ ਹਾਲਾਤ ਆਪ ਜੀ ਜਾਣਦੇ ਹੋ, ਅੰਤਰਜਾਮੀ ਪਾਤਸ਼ਾਹ, ਅੱਜ ਤੇ ਥੋੜੇ ਜਿਹੇ ਘੁੰਗਣੀਆਂ ਸਨ, ਵਿਹਲਾ ਹੋ ਗਿਆ ਘਰ, ਕਦੋਂ ਦਾ ਉਡੀਕ ਕਰ ਰਿਹਾ ਸਾਂ। ਸਤਿਗੁਰੂ ਅੱਜ ਤੇ ਮੈਂ ਮੰਗ ਮੰਗਣ ਲੱਗਿਆ, ਉਹ ਮੰਗ ਇਹ ਮੰਗਣ ਲੱਗਿਆ, ਮੇਰੇ ਘਰ ਵਿੱਚ ਇੱਕ ਮੇਰੀ ਮਾਂ ਹੈ ਬਜ਼ੁਰਗ, ਜੇ ਤੁਸੀਂ ਹੁਕਮ ਕਰੋ ਮੈਂ ਤੇ ਨਿਤ ਦਿਹਾੜੀ ਤੱਕ ਕਮਾ ਕੇ ਉਹੀ ਚੁੱਲ੍ਹੇ ਅੱਗ ਬਾਲ ਕੇ ਪ੍ਰਸ਼ਾਦਾ ਛਕਦਾ, ਜੇ ਕਿਰਪਾ ਕਰੋ ਤੁਹਾਡੇ ਲੰਗਰਾਂ ਵਿੱਚੋਂ ਦੋ ਪ੍ਰਸ਼ਾਦੇ ਆਪਣੀ ਮਾਂ ਵਾਸਤੇ ਲੈ ਜਾਵਾਂ, ਕਿਉਂਕਿ ਮੈਂ ਇੰਨਾ ਗਰੀਬ ਹੈ, ਮੇਰੇ ਘਰ ਵਿੱਚ ਦੋ ਵਕਤ ਦੇ ਪ੍ਰਸ਼ਾਦੇ ਦਾ ਵੀ ਪ੍ਰਬੰਧ ਨਹੀਂ ਹੈ। ਜਦੋਂ ਉਹਨੇ ਸ਼ਬਦ ਵਰਤਿਆ ਮੈਂ ਇੰਨਾ ਗਰੀਬ ਹੈ, ਇਤਿਹਾਸ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਨੇ ਉਹਨੂੰ ਪਿਆਰ ਨਾਲ ਬਾਹਾਂ ਤੋਂ ਪਕੜ ਕੇ ਤੇ ਆਪਣੇ ਸੀਨੇ ਨਾਲ ਲਾ ਕੇ ਇੱਕ ਬਚਨ ਆਖਿਆ। ਉਹ ਸ਼ਬਦ ਇਹ ਆਖਿਆ, ਕਹਿਣ ਲੱਗੇ ਜਦੋਂ ਮੈਂ ਤੈਨੂੰ ਘੁੰਗਣੀਆਂ ਵੇਚਦੇ ਨੂੰ ਵੇਖਣਾ ਨਾ, ਤੇ ਮੈਨੂੰ ਮੇਰਾ ਬਚਪਨਾ ਚੇਤਾ ਆ ਜਾਂਦਾ ਹੈ। ਕਦੀ ਮੈਨੂੰ ਬਚਪਨ ਵਿੱਚ ਮੈਂ ਵੀ ਛਾਬੜੀ ਚੁੱਕ ਕੇ ਘੁੰਗਣੀਆਂ ਵੇਚ ਕੇ ਗੁਜ਼ਾਰਾ ਕੀਤਾ ਹੈ। ਜਦੋਂ ਸੱਤ ਸਾਲ ਦੀ ਉਮਰ ਵਿੱਚ ਮੇਰੇ ਮਾਂ-ਬਾਪ ਅਕਾਲ ਚਲਾਣਾ ਕਰ ਗਏ, ਪਰ ਮੇਰੇ ਤੇ ਗੁਰੂ ਅਮਰਦਾਸ ਜੀ ਨੇ ਬੜੀ ਵੱਡੀ ਕਿਰਪਾ ਕਰ ਦਿੱਤੀ। ਮੇਰੇ ਮਨ ਵਿੱਚ ਇੱਕ ਖਿਆਲ ਆ ਗਿਆ, ਗੁਰੂ ਰਾਮਦਾਸ ਜੀ ਕਹਿ ਰਹੇ ਨੇ ਕਿ ਸੋਮਾ ਘੁੰਗਣੀਆਂ ਵੇਚਦਾ ਹੀ ਨਾ ਰਹਿ ਜਾਏ। ਸਤਿਗੁਰੂ ਕਹਿਣ ਲੱਗੇ ਤੂੰ ਗਰੀਬ ਨਹੀਂ। ਹਜ਼ੂਰ ਨੇ ਆਪਣੇ ਸੀਨੇ ਨਾਲ ਲਾ ਕੇ ਇੱਕ ਬਚਨ ਆਖਿਆ, ਸੋਮਾ ਸ਼ਾਹ ਪਾਤਸ਼ਾਹਾਂ ਦਾ ਪਾਤਸ਼ਾਹ, ਸੋਮਾ ਬੇਪਰਵਾਹ, ਇਹ ਅੰਮ੍ਰਿਤ ਬੋਲ ਆਖੇ ਕਿ ਸੋਮਿਆ ਤੂੰ ਸ਼ਾਹ ਬਣੇਗਾ, ਕਿਰਪਾ ਹੋਵੇਗੀ ਗੁਰੂ ਨਾਨਕ ਸਾਹਿਬ ਦੀ, ਤੂੰ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਏਗਾ, ਤੂੰ ਬੇਪਰਵਾਹ ਹੋ ਜਾਏਗਾ, ਐਸੀ ਤੇਰੇ ਤੇ ਗੁਰੂ ਨਾਨਕ ਸਾਹਿਬ ਦੀ ਨਜ਼ਰ ਹੋਵੇਗੀ। ਹਜੂਰ ਨੇ ਕੁਛ ਮਾਇਆ ਆਪਣੇ ਖੀਸੇ ਵਿੱਚੋਂ ਦੇ ਕੇ ਬਚਨ ਆਖੇ, ਸੋਮਿਆ ਇਹਦੇ ਨਾਲ ਕਿਰਤ ਕਰ ਸ਼ੁਰੂ ਕਰ ਤੇ ਕਰਤਾਰ ਚੇਤਾ ਰੱਖੀ, ਤੇਰੇ ਤੇ ਰੱਬੀ ਰਹਿਮਤ ਹੋ ਜਾਏਗੀ। ਇਤਿਹਾਸ ਕਹਿੰਦਾ ਗੁਰੂ ਚਰਨਾਂ ਦੀ ਭਾਈ ਸੋਮੇ ਨੇ ਟੇਕ ਲਈ, ਗੁਰੂ ਦੀ ਦਿੱਤੀ ਮਾਇਆ ਨਾਲ ਕਿਰਤ ਸ਼ੁਰੂ ਕੀਤੀ, ਐਸੀ ਕਿਰਪਾ ਵਰਤੀ, ਅੱਜ ਹੋਰ ਕੱਲ ਹੋਰ ਪਰਸੋਂ ਹੋਰ, ਸਮਾਂ ਪਾ ਕੇ ਸੋਮਾ ਭਾਈ ਸੋਮਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ਼ਾਹ ਬਣ ਗਿਆ।
ਪਰ ਉਹ ਨਿਤਾ ਪ੍ਰਤੀ ਗੁਰੂ ਦਰ ਜਾਂਦਾ ਹੈ, ਸੇਵਾ ਕਰਦਾ, ਸਿਮਰਨ ਕਰਦਾ, ਗੁਰੂ ਕੇ ਬਚਨ ਕਮਾਉਂਦਾ ਹੈ। ਬਾਅਦ ਵਿੱਚ ਉਹਦੀ ਪੀੜ੍ਹੀ ਵਿੱਚੋਂ ਵੀ ਜਿਹੜੇ ਉਹਦੇ ਪੁੱਤ ਪੋਤੇ ਸਨ, ਉਹਨਾਂ ਗੁਰੂ ਦਰ ਦੀ ਬੜੀ ਵੱਡੀਆਂ ਸੇਵਾਵਾਂ ਕੀਤੀਆਂ ਤੇ ਅੱਜ ਵੀ ਉਹਦੀ ਪੀੜ੍ਹੀ ਜਿਹੜੀ ਅਮਰੀਕਾ ਦੀ ਧਰਤੀ ਤੇ ਹੈ, ਕੁਝ ਵਿਦਵਾਨਾਂ ਜ਼ਿਕਰ ਕੀਤਾ ਹੈ ਤੇ ਗੁਰੂ ਚਰਨਾਂ ਵਿੱਚ ਸ਼ਰਧਾ ਨਾਲ ਸੇਵਾ ਤੇ ਸਿਮਰਨ ਕਰ ਰਹੇ ਨੇ। ਗੁਰੂ ਨੇ ਦੁਨਿਆਵੀ ਦਾਤਾਂ ਦੇ ਕੇ, ਧਰਮ ਬਾਣੀ ਦੀ ਦਾਤ ਦੇ ਕੇ ਉਹਨਾਂ ਦਾ ਲੋਕ ਪਰਲੋਕ ਸਵਾਰ ਦਿੱਤਾ।